ਹਾਂਜੀ ਦੋਸਤੋ, ਸਵਾਗਤ ਹੈ baba property ਚੈਨਲ ਤੇ ਤੁਹਾਡਾ। ਤੇ ਰੋਜ਼ਾਨਾ ਦੀ ਤਰ੍ਹਾਂ ਆਪਾਂ ਫੇਰ ਹਾਜ਼ਰ ਹਾਂ, ਲੇਕਿਨ ਅੱਜ ਆਪਾਂ ਚੱਲਦੇ ਹਾਂ ਜਗਰਾਓਂ। ਜਗਰਾਓਂ ਦਾ ਮੁਕੰਦਪੁਰੀ ਮੁਹੱਲੇ ਦੇ ਵਿੱਚ ਇੱਕ ਕੋਠੀ ਤੁਹਾਡੇ ਵਾਸਤੇ ਲੈ ਕੇ ਆਏ ਹਾਂ। ਡਬਲ ਸਟੋਰੀ ਕੋਠੀ ਹੈ, ਸੋ ਕਾਫੀ ਖੂਬਸੂਰਤ ਹੈ। ਵੀਡੀਓ ਨੂੰ ਸਕਿੱਪ ਨਾ ਕਰਿਓ ਤੇ ਚਲਦੀ ਚਲਦੀ ਨੂੰ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਰੇਟ ਬਹੁਤ ਹੀ ਵਾਜਬ ਰੇਟ ਦੇ ਉੱਤੇ ਤੁਹਾਡੇ ਵਾਸਤੇ ਜਿਹੜੀ ਹੈ ਕੋਠੀ ਲੈ ਕੇ ਆਏ ਹਾਂ। ਦੋ ਵਿਸਵੇ ਦੇ ਵਿੱਚ ਜਿਹੜੀ ਹੈ ਇਹ ਕੋਠੀ ਬਣੀ ਹੋਈ ਹੈ। ਇੱਕ ਸਟਾਰਟਿੰਗ ਤੇ ਬੈਠਕ ਬਣੀ ਹੋਈ ਆ, ਰਸੋਈ ਹੈਗੀ ਆ, ਇੱਕ ਬੈੱਡਰੂਮ ਆ। ਸੋ ਕਾਫੀ ਵਧੀਆ ਜਿਹੜਾ ਪੋਰਸ਼ਨ ਬਣਿਆ ਹੋਇਆ, ਤੁਸੀਂ ਦੇਖ ਸਕਦੇ ਹੋ। ਜਗਰਾਓਂ ਮੁਕੰਦਪੁਰੀ ਮੁਹੱਲੇ ਦੇ ਵਿੱਚ ਇਹ ਕੋਠੀ ਹੈ ਡਬਲ ਸਟੋਰੀ। ਸੋ ਇਸ ਵੇਲੇ ਆਪਾਂ ਗਰਾਊਂਡ ਫਲੋਰ ਤੇ ਆ। ਸਟਾਰਟਿੰਗ ਤੇ ਇੱਕ ਜਿਹੜੀ ਹੈ ਬੈਠਕ ਆ ਉਹ ਬਣੀ ਹੋਈ ਆ, ਇੱਕ ਬੈੱਡਰੂਮ ਆ, ਇੱਕ ਕਿਚਨ ਆ, ਵਾਸ਼ਰੂਮ ਆ, ਔਰ ਫਸਟ ਫਲੋਰ ਤੇ ਵੀ ਇੱਕ ਜਿਹੜਾ ਬੈੱਡਰੂਮ ਆ, ਬਟ ਉਹ ਟਾਇਲ ਬੱਤਿਆਂ ਦੀ ਛੱਤ ਆ, ਰਸੋਈ ਹੈਗੀ ਆ, ਉਹ 'ਤੇ ਲੈਂਟਰ ਪਾਇਆ ਹੋਇਆ, ਪਲੱਸ ਜਿਹੜਾ ਲੈਟਰਿੰਗ ਬਾਥਰੂਮ ਆ ਉਹ ਬਣੇ ਹੋਏ ਆ। ਸੋ ਛੋਟਾ ਜਿਹਾ ਪੋਰਸ਼ਨ ਆ। ਔਰ ਜੇਕਰ ਇਹਦੀ ਆਪਾਂ ਰੇਟ ਦੀ ਗੱਲ ਕਰੀਏ ਤਾਂ ਵੀਹ ਲੱਖ ਰੁਪਈਆ ਡਿਮਾਂਡ ਕੀਤੀ ਆ, ਬਾਕੀ ਮੌਕੇ ਤੇ ਛੂਟ ਹੋ ਜਾਊਗੀ। ਠੀਕ ਸੁਣਿਆ ਤੁਸੀਂ, ਵੀਹ ਲੱਖ ਰੁਪਈਆ ਡਿਮਾਂਡ ਕੀਤੀ ਹੈ, ਬਾਕੀ ਮੌਕੇ ਤੇ ਛੂਟ ਹੋ ਜਾਊਗੀ। ਜਗਰਾਓਂ ਸ਼ਹਿਰ ਦੇ ਵਿੱਚ ਇਹ ਕੋਠੀ ਹੈ, ਦੋ ਵਿਸਵਿਆਂ ਦੇ ਵਿੱਚ ਰਜਿਸਟਰੀ ਵਾਲੀ ਇਹ ਜਗ੍ਹਾ ਹੈਗੀ ਹੈ। ਸੋ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਵਾਸਤੇ ਆਪਣੇ ਚੈਨਲ ਨੂੰ, ਜਿਹੜਾ baba property ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਹੋ ਸਕੇ ਤਾਂ ਵੀਡੀਓ ਨੂੰ ਜਲਦੀ ਜਲਦੀ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਿਉਂਕਿ ਫ੍ਰੀ ਆਫ ਕੋਸਟ ਆ। ਕਿਉਂਕਿ ਤੁਸੀਂ ਵੀ ਅਗਰ ਕਿਸੇ ਤਰ੍ਹਾਂ ਦੀ ਪ੍ਰਾਪਰਟੀ ਨੂੰ ਸੇਲ ਕਰਨਾ ਚਾਹੁੰਦੇ ਹੋ, ਘਰ, ਦੁਕਾਨ, ਮਕਾਨ, ਤਾਂ baba property ਚੈਨਲ ਤੇ ਕੰਟੈਕਟ ਕਰੋ। ਐਡ ਦਾ ਕੋਈ ਪੈਸਾ ਨਹੀਂ ਲੱਗਦਾ, ਐਡ ਜਿਹੜੀ ਆਪਾਂ ਫ੍ਰੀ ਆਫ ਕੋਸਟ ਕਰਦੇ ਹਾਂ। ਸੋ ਤੁਸੀਂ ਘਰ ਦੀ ਵੀਡੀਓ ਬੜੇ ਆਰਾਮਦਾਰੀ ਦੇ ਨਾਲ ਬਣਾ ਕੇ, ਉਹਦੀਆਂ ਦੋ ਤਿੰਨ ਫੋਟੋਆਂ ਫਰੰਟ ਤੋਂ ਖਿੱਚ ਕੇ ਔਰ ਨਾਲ ਸਾਰੀ ਡਿਟੇਲ, ਕਿੰਨੇ ਕਮਰੇ ਬਣੇ ਆ, ਕਿੰਨਾ ਚਿਰ ਹੋ ਗਿਆ ਬਣੀ ਨੂੰ, ਵੇਚਣ ਦਾ ਕਾਰਨ ਕੀ ਹੈ, ਦਿਸ਼ਾ ਕਿਹੜੀ ਹੈ, ਸੋ ਸਾਰੀ ਡਿਟੇਲ, ਸਾਰੀ ਜਾਣਕਾਰੀ ਸਾਨੂੰ ਲਿਖ ਕੇ ਸੈਂਡ ਕਰੋ ਤੇ ਐਡ ਆਪਾਂ ਤੁਹਾਡੀ ਫ੍ਰੀ 'ਚ ਕਰਾਂਗੇ। ਤੇ ਜੇਕਰ ਤੁਸੀਂ ਵੀਡੀਓ ਨੂੰ ਸ਼ੇਅਰ ਕਰ ਦੋ ਤਾਂ ਇਹ ਵੀ ਫ੍ਰੀ ਆਫ ਕੋਸਟ ਹੀ ਹੈ। ਸੋ ਇਸ ਵੇਲੇ ਆਪਾਂ ਇਸ ਘਰ ਦੇ ਜਿਹੜੇ ਡਰਾਇੰਗ ਰੂਮ ਦੇ ਵਿੱਚ ਆ, ਹਾਂ ਲੌਬੀ ਦੇ ਵਿੱਚ ਆ। ਸੋ ਇੱਕ ਬੈੱਡਰੂਮ ਆ ਜਿਹੜਾ ਉਹ ਵੀ ਕਾਫੀ ਖੁੱਲ੍ਹਾ ਡੁੱਲ੍ਹਾ ਹੈਗਾ। ਸਟਾਰਟਿੰਗ ਤੇ ਇੱਕ ਜਿਹੜੀ ਹੈ ਬੈਠਕ ਆ ਉਹ ਬਣੀ ਹੋਈ ਹੈ। ਸੋ ਬੈੱਡਰੂਮ ਵੀ ਕਾਫੀ ਖੁੱਲ੍ਹਾ ਡੁੱਲ੍ਹਾ ਹੈਗਾ। ਸੋ ਜਿੰਨੇ ਕੁ ਇਸ ਘਰ ਦਾ ਰੇਟ ਹੈਗਾ, ਉਸ ਹਿਸਾਬ ਦੇ ਨਾਲ ਇਹ ਘਰ ਜਿਹੜਾ ਬਹੁਤ ਹੀ ਖੂਬਸੂਰਤ ਆ। ਸੋ ਆਮ ਬੰਦੇ ਦੀ ਪਹੁੰਚ ਦੇ ਵਿੱਚ ਜਿਹੜਾ ਇਹ ਘਰ ਹੈਗਾ, ਜਗਰਾਓਂ ਮੁਕੰਦਪੁਰੀ ਮੁਹੱਲੇ ਦੇ ਵਿੱਚ ਇਹ ਕੋਠੀ ਆਪਾਂ ਇਸ ਵੇਲੇ ਦੇਖ ਰਹੇ ਹਾਂ।
ਦੋ ਵਿਸਵੇ ਜਗ੍ਹਾ, ਡਬਲ ਸਟੋਰੀ ਇਹ ਬਣਿਆ ਹੋਇਆ। ਥੱਲੜੇ ਪਾਸੇ ਇੱਕ ਬੈੱਡਰੂਮ, ਇੱਕ ਬੈਠਕ, ਇੱਕ ਰਸੋਈ, ਬਾਕੀ ਪੋਰਚ ਹੈਗਾ ਜੀ। ਔਰ ਫਸਟ ਫਲੋਰ ਦੀ ਗੱਲ ਕਰੀਏ ਤਾਂ ਉੱਪਰ ਵੀ ਇੱਕ ਬੈੱਡਰੂਮ ਆ, ਰਸੋਈ ਹੈ। ਰਸੋਈ ਦੇ ਉੱਪਰ ਲੈਂਟਰ ਪਾਇਆ ਹੋਇਆ, ਉੱਪਰਲਾ ਜਿਹੜਾ ਬੈੱਡਰੂਮ ਆ ਉਹ ਟਾਇਲ ਬੱਤਿਆਂ ਤੇ ਹੈਗਾ ਜੀ। ਸੋ ਇੱਕ ਲੈਟਰਿਨ ਬਾਥਰੂਮ ਜਿਹੜੇ ਆ ਉਹ ਫਸਟ ਫਲੋਰ ਤੇ ਉਹ ਵੀ ਬਣੇ, ਯਾਨੀ ਕਿ ਉੱਪਰਲਾ ਵੀ ਇੱਕ ਬੈੱਡਰੂਮ ਦੇ ਨਾਲ ਜਿਹੜਾ ਸਾਰਾ ਪੋਰਸ਼ਨ ਆ ਉਹ ਕੰਪਲੀਟ ਹੈ, ਇੱਕ ਬੈੱਡਰੂਮ, ਰਸੋਈ, ਲੈਟਰਿਨ ਬਾਥਰੂਮ। ਸੋ ਗਰਾਊਂਡ ਤੇ ਤਾਂ ਆਪਾਂ ਪਹਿਲਾਂ ਹੀ ਗੱਲ ਕਰਦੇ ਸੀ। ਔਰ ਰੇਟ ਦੀ ਆਪਾਂ ਗੱਲ ਕਰੀਏ ਤਾਂ ਰੇਟ ਜਿਹੜਾ ਵੀਹ ਲੱਖ ਰੁਪਈਆ ਡਿਮਾਂਡ ਕੀਤੀ ਹੈ, ਬਾਕੀ ਮੌਕੇ ਤੇ ਛੂਟ ਹੋ ਜਾਊਗੀ। ਜਿਸ ਵੀ ਵੀਰ ਭਰਾ ਨੇ ਇਹ ਕੋਠੀ ਖਰੀਦਣੀ ਹੋਵੇ, ਜੋ ਵੀ ਤੁਸੀਂ ਡਿਸਪਲੇ ਤੇ ਨੰਬਰ ਦੇਖ ਰਹੇ ਹੋ ਉੱਥੇ ਕੰਟੈਕਟ ਕਰਕੇ ਇਸ ਕੋਠੀ ਨੂੰ ਜਿਹੜਾ ਤੁਸੀਂ ਖਰੀਦ ਸਕਦੇ ਹੋ। ਸੋ ਬਹੁਤ ਬਹੁਤ ਧੰਨਵਾਦ ਜੀ, ਇਸੇ ਤਰ੍ਹਾਂ ਹੀ ਚੈਨਲ ਤੇ ਬਣੇ ਰਹੋ।
Papa. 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 Papa.
ਹੂੰ।